ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬੀ ਹੋਮ ਟੀਵੀ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਬਾਥਰੂਮ ਦੀਆਂ ਟਾਈਲਾਂ ਸਾਫ਼ ਕਰਕੇ ਦੱਸਾਂਗੇ। ਦੇਖੋ ਮੇਰਾ ਬਾਥਰੂਮ ਕਿੰਨਾ ਗੰਦਾ ਹੈ ਤੇ ਅੱਜ ਮੈਂ ਤੁਹਾਨੂੰ ਸਾਫ਼ ਕਰਕੇ ਦੱਸਾਂਗੀ। ਜਦੋਂ ਵੀ ਅਸੀਂ ਬਾਥਰੂਮ ਨੂੰ ਯੂਜ਼ ਕਰਨੇ ਆ ਤਾਂ ਉੱਪਰ ਬਾਥਰੂਮ ਬਿਲਕੁਲ ਸਾਫ਼ ਰਹਿੰਦਾ ਆ ਤੇ ਥੱਲੇ ਥੱਲੇ ਹੀ ਬਾਥਰੂਮ ਗੰਦਾ ਹੁੰਦਾ ਆ। ਸੌਖੇ ਤਰੀਕੇ ਨਾਲ ਤੁਹਾਨੂੰ ਬਾਥਰੂਮ ਸਾਫ਼ ਕਰਕੇ ਦੱਸਾਂਗੇ। ਜ਼ਿਆਦਾ ਮਿਹਨਤ ਵੀ ਨਹੀਂ ਲੱਗਣੀ ਤੇ ਬਾਥਰੂਮ ਵੀ ਪੰਜਾਂ ਮਿੰਟਾਂ 'ਚ ਸਾਫ਼ ਹੋ ਜਾਏਗਾ। ਚਲੋ ਸ਼ੁਰੂ ਕਰਨੇ ਆ ਵੀਡੀਓ। ਵੀਡੀਓ ਨੂੰ ਪੂਰਾ ਵੇਖਿਓ ਜੀ, ਫੇਰ ਹੀ ਤੁਹਾਨੂੰ ਪਤਾ ਲੱਗੇਗਾ ਅਸੀਂ ਬਾਥਰੂਮ ਕਿੱਦਾਂ ਸਾਫ਼ ਕਰਨਾ ਹੈ। ਬਾਥਰੂਮ ਨੂੰ ਸਾਫ਼ ਕਰਨ ਲਈ ਅਸੀਂ ਲੈਣਾ ਇੱਕ ਮੱਗ। ਤੁਸੀਂ ਕੋਈ ਵੀ ਪਲਾਸਟਿਕ ਦਾ ਡੂੰਘਾ ਲੈ ਸਕਦੇ ਹੋ ਜਾਂ ਮੱਗ ਲੈ ਸਕਦੇ ਹੋ। ਮੇਰੇ ਕੋਲ ਇਹ ਮੱਗ ਸੀ ਤੇ ਮੈਂ ਇਸ ਦਾ ਹੀ ਇਸਤੇਮਾਲ ਕਰਾਂਗੀ। ਇਹਦੇ ਵਿੱਚ ਪਾ ਦਾਂਗੇ ਅਸੀਂ ਹਾਰਪਿਕ। ਤੁਸੀਂ ਦੋ ਤਿੰਨ ਚਮਚੇ ਹਾਰਪਿਕ ਦੇ ਲੈਣੇ ਆ। ਦੂਜੀ ਚੀਜ਼ ਲੈਣੀ ਆ ਮਿੱਠਾ ਸੋਡਾ। ਇਹ ਕਲੀਨਿੰਗ ਵਿੱਚ ਬਹੁਤ ਵਧੀਆ ਹੁੰਦਾ ਤੇ ਇਹਦੇ ਨਾਲ ਬਾਥਰੂਮ ਬਹੁਤ ਵਧੀਆ ਸਾਫ਼ ਹੋਣਗੇ। ਤੀਜੀ ਚੀਜ਼ ਲੈਣੀ ਹੈ ਤੁਸੀਂ ਸਰਫ। ਤੁਸੀਂ ਕੋਈ ਵੀ ਸਰਫ ਲੈ ਸਕਦੇ, ਜਿਸ ਸਰਫ ਨੂੰ ਤੁਸੀਂ ਵਰਤਦੇ ਤੁਸੀਂ ਉਹੀ ਹੀ ਇਸਤੇਮਾਲ ਕਰਨਾ ਹੈ। ਹੁਣ ਇਸ ਨੂੰ ਅਸੀਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਇਹਦੇ 'ਚ ਅਸੀਂ ਪਾਣੀ ਪਾਵਾਂਗੇ। ਇੱਕ ਲੈਣਾ ਅਸੀਂ ਬੁਰਸ਼। ਬੁਰਸ਼ ਤੁਸੀਂ ਕੋਈ ਵੀ ਲੈ ਸਕਦੇ ਹੋ। ਬੁਰਸ਼ ਉਹ ਵਰਤਣਾ ਜਿਹਦੇ ਨਾਲ ਅਸੀਂ ਘਰ 'ਚ ਪੇਂਟ ਕਰਨੇ ਆ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆ ਦੇਖੋ, ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਸਾਡਾ ਟਾਈਲਾਂ ਕਲੀਨਿੰਗ ਕਰਨ ਵਾਲਾ ਕੈਮੀਕਲ ਤਿਆਰ ਹੋ ਗਿਆ। ਇਸ ਨਾਲ ਅਸੀਂ ਟਾਈਲਾਂ ਸਾਫ਼ ਕਰਾਂਗੇ, ਟਾਈਲਾਂ ਬਹੁਤ ਹੀ ਜ਼ਿਆਦਾ ਚਮਕ ਜਾਣਗੀਆਂ ਤੇ ਬਾਥਰੂਮ ਬਿਲਕੁਲ ਹੀ ਨਵਾਂ ਹੋ ਜਾਏਗਾ। ਜਦੋਂ ਵੀ ਬਾਥਰੂਮ ਸਾਫ਼ ਕਰਨਾ ਤੁਸੀਂ ਇਸ ਕੈਮੀਕਲ ਨਾਲ ਹੀ ਕਰਨਾ, ਨਾ ਤੇ ਇਹਦਾ ਸਾਈਡ ਇਫੈਕਟ ਆ ਤੇ ਇਹ ਚੀਜ਼ਾਂ ਘਰ ਵਿੱਚ ਹੁੰਦੀਆਂ ਨੇ। ਤਾਂ ਹੁਣ ਅਸੀਂ ਤੁਹਾਨੂੰ ਬਾਥਰੂਮ ਸਾਫ਼ ਕਰਕੇ ਦੱਸਣੇ। ਇਹ ਦੇਖੋ ਸਾਡਾ ਬਾਥਰੂਮ, ਬਾਥਰੂਮ ਦੀਆਂ ਟਾਈਲਾਂ ਦੇਖੋ ਕਿੰਨੀਆਂ ਗੰਦੀਆਂ ਨੇ ਤੇ ਇਹਦੇ 'ਚ ਚਿੱਟਾਪਣ ਤੁਹਾਨੂੰ ਦਿਖਾਈ ਦਿੰਦਾ ਪਿਆ। ਤਾਂ ਅੱਜ ਤੁਹਾਨੂੰ ਇਹੀ ਬਾਥਰੂਮ ਅਸੀਂ ਸਾਫ਼ ਕਰਕੇ ਦੱਸਾਂਗੇ। ਤੁਸੀਂ ਬੁਰਸ਼ ਦੇ ਨਾਲ ਇੱਦਾਂ ਟਾਈਲਾਂ ਨੂੰ ਕੈਮੀਕਲ ਲਾ ਦੇਣਾ। ਸਾਰੇ ਬਾਥਰੂਮ ਨੂੰ ਇੱਦਾਂ ਹੀ ਅਸੀਂ ਲਗਾ ਦਾਂਗੇ ਤੇ ਦਸ ਮਿੰਟ ਲਈ ਛੱਡ ਦਾਂਗੇ।
ਇਸ ਟਾਈਲ ਤੇ ਅਸੀਂ ਕੈਮੀਕਲ ਲਗਾਇਆ ਹੈ ਤੇ ਇੱਧਰ ਅਸੀਂ ਬਿਨਾਂ ਕੈਮੀਕਲ ਤੋਂ ਆਹ ਟਾਈਲ, ਤੁਹਾਨੂੰ ਦੋਨਾਂ 'ਚ ਫਰਕ ਦਿਖਾਈ ਦੇਗਾ। ਇਹ ਦੇਖਿਓ ਕਿੰਨੀ ਵਧੀਆ ਟਾਈਲ ਸਾਫ਼ ਹੋਈ ਹੈ, ਬਿਲਕੁਲ ਨਵੀਂ ਹੋ ਗਈ। ਇਹ ਦੇਖੋ, ਅਸੀਂ ਤੁਹਾਨੂੰ ਇਹ ਬਾਥਰੂਮ ਦੀ ਟਾਈਲ ਸਾਫ਼ ਕਰਕੇ ਦੱਸੀ ਹੈ ਤੇ ਦੇਖੋ ਟਾਈਲਾਂ ਕਿੰਨੀਆਂ ਵਧੀਆ ਸਾਫ਼ ਹੋਈਆਂ ਨੇ। ਤੇ ਇੱਕ ਤੁਹਾਨੂੰ ਇਹ ਵਾਲੀ ਕੰਧ ਅਸੀਂ ਸਾਫ਼ ਕਰਕੇ ਦੱਸੀ ਹੈ। ਇਹ ਵਾਲੀ ਕੰਧ ਅਸੀਂ ਸਾਫ਼ ਨਹੀਂ ਹਜੇ ਕੀਤੀ ਤੇ ਇਹ ਕੰਧ 'ਚ ਤੇ ਤੁਹਾਨੂੰ ਦੂਜੀ ਕੰਧ 'ਚ ਕਿੰਨਾ ਫਰਕ ਲੱਭੇਗਾ। ਤੁਸੀਂ ਵੀ ਆਪਣੇ ਬਾਥਰੂਮ ਇਸ ਨਾਲ ਚਮਕਾ ਸਕਦੇ ਹੋ। ਨਾ ਤੇ ਜ਼ਿਆਦਾ ਮਿਹਨਤ ਦੀ ਜ਼ਰੂਰਤ ਆ, ਸਿਰਫ ਇੱਕ ਬਰੱਸ਼ ਲੈ ਕੇ ਤੇ ਸਾਰੇ ਬਾਥਰੂਮ 'ਚ ਘੁਮਾ ਕੇ ਤੇ ਪਾਣੀ ਸੁੱਟ ਦੇਣਾ, ਬਾਥਰੂਮ ਬਹੁਤ ਵਧੀਆ ਕਲੀਨ ਹੁੰਦਾ ਹੈ। ਇਹ ਬਿਲਕੁਲ ਸੌਖਾ ਤੇ ਸਿੰਪਲ ਤਰੀਕਾ ਆ ਤੇ ਇਹਦੇ 'ਚ ਨਾ ਹੀ ਜ਼ਿਆਦਾ ਖਰਚਾ ਆਉਂਦਾ ਹੈ। ਮੈਂ ਤਾਂ ਆਪਣੇ ਬਾਥਰੂਮ ਇਸ ਕੈਮੀਕਲ ਨੂੰ ਬਣਾ ਕੇ ਹੀ ਸਾਫ਼ ਕਰਨੀ ਹੈ। ਇਹਦੇ ਨਾਲ ਬਾਥਰੂਮ ਬਹੁਤ ਜ਼ਿਆਦਾ ਚਮਕ ਜਾਂਦੇ ਆ ਤੇ ਬਿਲਕੁਲ ਨਵੇਂ ਲੱਗਦੇ ਨੇ। ਤੇਜ਼ਾਬ ਨਾਲ ਵੀ ਬਾਥਰੂਮ ਬਹੁਤ ਸਾਫ਼ ਹੋ ਜਾਂਦੇ ਆ, ਲੇਕਿਨ ਉਹਦਾ ਇੱਕ ਨੁਕਸਾਨ ਆ ਕਿ ਉਹਦੇ ਨਾਲ ਬਾਥਰੂਮ ਸਾਫ਼ ਕਰਨੇ ਬਹੁਤ ਔਖੇ ਨੇ। ਜ਼ਿਆਦਾ ਸਟਰੋਂਗ ਹੁੰਦਾ ਆ ਤੇਜ਼ਾਬ ਤੇ ਗਲੇ 'ਤੇ ਜਾਂਦਾ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਟੂਟੀਆਂ ਮੈਂ ਸਾਫ਼ ਨਹੀਂ ਕੀਤੀਆਂ, ਅਗਲੀ ਵੀਡੀਓ ਮੈਂ ਟੂਟੀਆਂ ਤੇ ਹੀ ਬਣਾਵਾਂਗੀ ਤੇ ਤੁਹਾਨੂੰ ਦੱਸਾਂਗੀ।